ਸਤਿ ਸ੍ਰੀ ਅਕਾਲ ਬਾਈ ਜੀ। ਜਿਹੜੀ ਆਪਾਂ ਕੱਲ ਬਾਤ ਪਾਈ ਸੀ ਤੁਹਾਨੂੰ ਤੇ ਕਿਵੇਂ ਨਿੱਕੇ ਨਿੱਕੇ ਟੀਟਨੇ ਸੰਦੂਕ ਚੱਕੀ ਜਾਂਦੇ ਆ, ਰਾਜਾ ਪੁੱਛੇ ਰਾਣੀ ਨੂੰ ਕੀ ਜਾਨਵਰ ਜਾਂਦੇ ਆ, ਉਹਦਾ ਜਵਾਬ ਹੈ ਬਾਈ ਰੇਲ ਗੱਡੀ। ਡੱਬੇ ਹੁੰਦੇ ਆ, ਨਿੱਕੇ ਨਿੱਕੇ ਟਾਇਰ ਹੁੰਦੇ ਆ, ਉਹਦਾ ਮਤਲਬ ਜਵਾਬ ਰੇਲ ਗੱਡੀ ਹੈ। ਤੇ ਹੁਣ ਆਪਾਂ ਅਗਲੀ ਬਾਤ ਪਾਉਣੇ ਆ, ਬਾਈ ਦੱਸੂਗਾ।
ਨਰ ਨਾਰੀ ਖੜੀ, ਨਰ ਨਾਰੀ ਦੇ ਹੱਥ, ਨਰ ਨਾਰੀ ਨੇ ਛੋੜਿਆ, ਗਿਆ ਪਾਉਣ ਦੇ ਸਾਥ।
ਕਹਿੰਦੇ ਨਰ ਨਾਰੀ ਖੜੀ, ਨਰ ਨਾਰੀ ਕੇ ਹਾਥ।
ਹੂੰ।
ਅੱਗੇ।
ਨਰ ਨਾਰੀ ਨੇ ਛੋੜਿਆ, ਗਿਆ ਪਾਉਣ ਦੇ ਸਾਥ।
ਨਰ ਨਾਰੀ ਕੇ ਛੋੜਿਆ, ਗਿਆ ਪਾਉਣ ਕੇ ਸਾਥ। ਮੰਨ ਲਾ ਇਹਦਾ ਤੁਸੀਂ ਉੱਤਰ ਦਿਓ ਬਈ, ਤੇ ਕੱਲ ਵਾਲੀ ਵੀਡੀਓ 'ਚ ਤੁਹਾਨੂੰ ਇਹਦਾ ਅਸੀਂ ਉੱਤਰ ਦੇਵਾਂਗੇ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹਦਾ ਮਤਲਬ ਕੀ ਹੈ, ਕਿ ਇਹਦਾ ਉੱਤਰ ਕੀ ਹੈ।
ਚੈਨਲ ਤਾਂ ਬੋਲਦਾ ਕਰੋ।
ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਿਉਂਕਿ ਤੁਹਾਡੇ ਕੋਲ ਨਵੀਂ ਨਵੀਂ ਅਪਡੇਟ ਆਉਂਦੀ ਰਹੂਗੀ। ਜਿਵੇਂ ਆਪਾਂ ਪਾਵਾਂਗੇ ਤੇ ਨਾਲ ਦੀਆਂ ਅਪਡੇਟ ਆ ਜਾਇਆ ਕਰੂ ਆਪਣੀ ਵੀਡੀਓ ਤੁਹਾਡੇ ਕੋਲੇ, ਹਨਾ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਜਿਹੜਾ ਬਾਈ ਆਪਾਂ ਨੂੰ ਕਮੈਂਟ ਕਰੂਗਾ ਤੇ ਉਹਨਾਂ ਲਈ ਆਪਾਂ ਗਿਫਟ ਦੇਵਾਂਗੇ, ਕਿਉਂਕਿ ਆਪਾਂ ਦੱਸਿਆ ਇੱਕ ਮਹੀਨੇ ਬਾਅਦ ਗਿਫਟ ਕੱਢਿਆ ਕਰਾਂਗੇ। ਤੇ ਲਾਈਕ, ਸ਼ੇਅਰ ਤੇ ਇਹ ਤੁਹਾਨੂੰ ਪਤਾ ਹੀ ਹੈ। ਤੇ ਇੱਕ ਬਾਈ ਬਣ ਕੇ ਜਿਹੜੇ ਬਾਈਆਂ ਨੇ ਆਪਾਂ ਨੂੰ ਕਮੈਂਟ ਸਹੀ ਜਵਾਬ ਦਿੱਤੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੇ ਬਾਈ ਵੱਧ ਤੋਂ ਵੱਧ ਜੁੜੋ ਆਪਣੇ ਨਾਲ ਤੇ ਬਾਈ ਸਪੋਰਟ ਕਰੋ, ਕਿਉਂਕਿ ਆਪਾਂ ਪੁਰਾਣੇ ਵਿਰਸੇ ਨੂੰ ਦੁਬਾਰੇ ਤਾਂ ਚੱਕਣਾ ਹੈ, ਮੂਹਰੇ ਲਿਆਉਣੀ ਆ ਆਪਾਂ, ਕਿਉਂ ਲੋਕ ਹੁਣ ਭੁੱਲਦੇ ਜਾਂਦੇ ਆ ਪੁਰਾਣੀਆਂ ਇਹ ਇਹ ਗੱਲਾਂ ਭੁੱਲਦੇ ਜਾਂਦੇ ਲੋਕ।
ਮੂਹਰੇ ਲਿਆਉਣਾ ਚਾਹੁੰਦੇ ਆ, ਭੁੱਲਦੇ ਜਾਂਦੇ, ਭੁੱਲੋ ਨਾ ਚੀਜ਼ਾਂ ਨੂੰ, ਇਹ ਚੀਜ਼ਾਂ ਨੂੰ ਭੁੱਲ ਕੇ ਤਾਂ।
ਹਾਂ, ਮੋਬਾਈਲਾਂ 'ਚ ਮੋਬਾਈਲਾਂ 'ਚ ਜਵਾਕ ਅੱਜ ਦੇ ਉਲਝੇ ਜਾਂਦੇ ਆ ਤੇ ਇਹ ਚੀਜ਼ਾਂ ਨੂੰ। ਤੇ ਆਪਾਂ ਇੱਕ ਹੋਰ ਤੁਹਾਨੂੰ ਬਈ ਹੱਥ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਜੀ ਦਾਦਾ ਦਾਦੀ ਕੋਲੇ ਬੈਠਿਆ ਕਰੋ ਤੇ ਬਾਤਾਂ ਸੁਣਿਆ ਕਰੋ ਯਾਰ।
ਹਾਂ, ਜੇ ਸੁਣੋਗੇ ਗਾਹਾਂ ਵਿਰਸੇ ਦਾ ਪਿਛਲੇ ਦਾ ਪਤਾ ਲੱਗੂਗਾ ਵੀ ਕੀ ਕਿਵੇਂ ਕੱਢਿਆ ਇਹਨਾਂ ਨੇ ਟਾਈਮ।
ਹਾਂ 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 ਹਾਂ,
ਉਦੋਂ ਕਿਹੜਾ ਟੈਲੀਵਿਜ਼ਨ ਸੀਗੇ ਕਿ ਕੋਈ ਮੋਬਾਈਲ ਸੀ? ਕੁਛ ਨਹੀਂ ਸੀਗਾ, ਰੇਡੀਓ ਵੀ ਨਹੀਂ ਸੀ।
ਘੰਟਾ ਅੱਧ- ਜੇ ਤੁਹਾਡੇ ਕੋਲ ਬਾਹਲਾ ਟਾਈਮ ਨਹੀਂ, ਅੱਧਾ ਘੰਟਾ ਘੰਟਾ ਲਾਇਆ ਕਰੋ ਬਜ਼ੁਰਗਾਂ ਕੋਲੇ ਯਾਰ।
ਹਾਂ, ਜੇ ਬੈਠੇ ਨਾ ਤਾਂ ਪਿਆਰ ਪਊਗਾ।
ਹਾਂ, ਉਹਨਾਂ ਦਾ ਹੌਸਲਾ ਵੀ ਬੁਲੰਦ ਹੋਊਗਾ ਨਾ।
ਹਾਂ ਹਾਂ, ਹੌਸਲਾ ਬੁਲੰਦ, ਮਾਂ ਪਿਓ ਸਹੀ ਹੋਣਗੇ ਨੇ, ਦੁੱਖ ਤਕਲੀਫ ਉਹਨਾਂ ਦੇ ਕੱਟੇ ਜਾਣਗੇ ਬਹੁਤ।
ਹਾਂ ਕਿ ਯਾਰ ਹਾਂ ਹਾਂ। ਤੇ ਧੰਨਵਾਦ ਬਈ, ਇਹਦਾ ਜਵਾਬ ਆਪਾਂ ਕੱਲ ਨੂੰ ਦੇਵਾਂਗੇ। ਤੇ ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।